ਭਗਵਾਨ ਸ੍ਰੀ ਕ੍ਰਿਸ਼ਨ ਨੇ ਦੱਸਿਆ ਹੈ ਕਿਹੜੇ ਰੁੱਖ ਘਰ ਵਿੱਚ ਲਗਾਉਣੇ ਸ਼ੁਭ ਹੁੰਦੇ ਹਨ, ਜਿਨ੍ਹਾਂ ਨੂੰ ਘਰ ਵਿੱਚ ਲਗਾਉਣ ਨਾਲ ਅਕਾਲ ਮੌਤ ਨਹੀਂ ਹੁੰਦੀ ਅਤੇ ਪਰਿਵਾਰ ਵਿੱਚ ਸੁੱਖ ਸਮਰਿੱਧੀ ਬਣੀ ਰਹਿੰਦੀ ਹੈ ਅਤੇ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਦੋਸਤੋ, ਤੁਹਾਨੂੰ ਦੱਸ ਦੇਈਏ ਕਿ ਜੋ ਅਮੀਰ ਲੋਕ ਹੁੰਦੇ ਹਨ, ਉਹ ਇਹਨਾਂ ਹੀ ਪੌਦਿਆਂ ਨੂੰ ਆਪਣੇ ਘਰ ਵਿੱਚ ਲਗਾਉਂਦੇ ਹਨ। ਇਸ ਲਈ ਤੁਸੀਂ ਵੀ ਇਹਨਾਂ ਪੌਦਿਆਂ ਨੂੰ ਆਪਣੇ ਘਰ ਵਿੱਚ ਜ਼ਰੂਰ ਲਗਾਓ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣਾ। ਇੱਕ ਵਾਰ ਦੀ ਗੱਲ ਹੈ, ਦੇਵੀ ਰੁਕਮਣੀ ਨੇ ਭਗਵਾਨ ਸ੍ਰੀ ਕ੍ਰਿਸ਼ਨ ਨੂੰ ਕਿਹਾ, ਹੇ ਪ੍ਰਭੂ, ਕਿਰਪਾ ਕਰਕੇ ਮੈਨੂੰ ਦੱਸੋ ਕਿ ਮਨੁੱਖ ਨੂੰ ਕਿਹੜੇ ਰੁੱਖ ਘਰ ਵਿੱਚ ਲਗਾਉਣੇ ਚਾਹੀਦੇ ਹਨ, ਘਰ ਦੇ ਸਾਹਮਣੇ ਕਿਹੜੇ ਰੁੱਖ ਲਗਾਉਣੇ ਚਾਹੀਦੇ ਹਨ ਜਿਨ੍ਹਾਂ ਨਾਲ ਗਰੀਬੀ ਦੂਰ ਹੋਵੇ ਅਤੇ ਸ਼ਤਰੂ, ਰੋਗ, ਡਰ, ਭੂਤ ਪ੍ਰੇਤ ਅਤੇ ਹੋਰ ਸੰਕਟਾਂ ਤੋਂ ਬਚਿਆ ਜਾ ਸਕੇ। ਭਗਵਾਨ ਸ੍ਰੀ ਕ੍ਰਿਸ਼ਨ ਮੁਸਕਰਾਉਂਦੇ ਹੋਏ ਬੋਲੇ, ਹੇ ਦੇਵੀ ਰੁਕਮਣੀ, ਤੁਸੀਂ ਅੱਜ ਸਮੁੱਚੀ ਮਨੁੱਖ ਜਾਤੀ ਦੇ ਭਲੇ ਲਈ ਇੱਕ ਬਹੁਤ ਮਹੱਤਵਪੂਰਨ ਸਵਾਲ ਪੁੱਛਿਆ ਹੈ। ਇਸ ਸੰਸਾਰ ਵਿੱਚ ਰੁੱਖਾਂ ਦਾ ਬਹੁਤ ਵੱਡਾ ਯੋਗਦਾਨ ਹੈ। ਰੁੱਖ ਸਦਾ ਹੀ ਪੂਜਣਯੋਗ ਹਨ, ਪਰ ਅੱਜ ਤੁਸੀਂ ਸਹੀ ਸਵਾਲ ਕੀਤਾ ਹੈ। ਘਰ ਦੇ ਸਾਹਮਣੇ ਕੁਝ ਖਾਸ ਰੁੱਖ ਲਗਾਉਣ ਨਾਲ ਬਹੁਤ ਸ਼ੁਭ ਫਲ ਮਿਲਦੇ ਹਨ। ਰੁੱਖ ਅਤੇ ਪੌਦੇ ਘਰ ਦੀ ਸੁੰਦਰਤਾ ਨੂੰ ਵਧਾਉਂਦੇ ਹਨ ਅਤੇ ਵਾਤਾਵਰਣ ਨੂੰ ਸ਼ੁੱਧ ਰੱਖਦੇ ਹਨ। ਰੁੱਖਾਂ ਤੋਂ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ, ਜੋ ਮਨੁੱਖ ਦੇ ਜੀਵਨ ਲਈ ਬਹੁਤ ਜ਼ਰੂਰੀ ਹੈ। ਰੁੱਖ ਨਕਾਰਾਤਮਕਤਾ ਨੂੰ ਘਟਾ ਕੇ ਵਾਤਾਵਰਣ ਨੂੰ ਹੋਰ ਸਕਾਰਾਤਮਕ ਬਣਾਉਂਦੇ ਹਨ। ਘਰ ਦੇ ਸਾਹਮਣੇ ਰੁੱਖ ਪੌਦੇ ਲਗਾਉਣ ਨਾਲ ਘਰ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ। ਨਾਲ ਹੀ ਇਹ ਰੁੱਖ ਪੌਦੇ ਕਈ ਤਰ੍ਹਾਂ ਦੇ ਵਾਸਤੂ ਦੋਸ਼ਾਂ ਨੂੰ ਵੀ ਨਸ਼ਟ ਕਰਦੇ ਹਨ। ਘਰ ਦੇ ਵਿਹੜੇ ਵਿੱਚ ਖੜੇ ਰੁੱਖ ਦੇਵਤਿਆਂ ਵਾਂਗ ਘਰ ਦੀ ਰਾਖੀ ਕਰਦੇ ਹਨ। ਭਗਵਾਨ ਸ੍ਰੀ ਕ੍ਰਿਸ਼ਨ ਨੇ ਕਿਹਾ ਹੈ, ਹੇ ਦੇਵੀ, ਘਰ ਦੇ ਨੇੜੇ ਕਿਹੜੇ ਪੌਦੇ ਲਗਾਉਣੇ ਚਾਹੀਦੇ ਹਨ ਅਤੇ ਕਿਹੜੇ ਨਹੀਂ, ਇਸ ਬਾਰੇ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪੁਰਾਣੀ ਕਹਾਣੀ ਸੁਣਾਉਂਦਾ ਹਾਂ, ਜਿਸ ਨਾਲ ਤੁਹਾਨੂੰ ਸਮਝ ਆ ਜਾਵੇਗੀ ਕਿ ਘਰ ਦੇ ਨੇੜੇ ਰੁੱਖ ਅਤੇ ਪੌਦੇ ਲਗਾਉਣੇ ਕਿੰਨੇ ਸ਼ੁਭ ਹੁੰਦੇ ਹਨ ਅਤੇ ਕਿਹੜੇ ਪੌਦੇ ਲਗਾਉਣ ਨਾਲ ਦੁੱਖ ਅਤੇ ਗਰੀਬੀ ਆਉਂਦੀ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਲਾਭ ਲਈ ਇੱਕ ਮਹੱਤਵਪੂਰਨ ਜਾਣਕਾਰੀ।
ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਅਸੀਸ ਤੁਹਾਡੇ ਤੇ ਬਣਿਆ ਰਹੇ, ਤਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ। ਚਲੋ ਸ਼ੁਰੂ ਕਰਦੇ ਹਾਂ। ਭਗਵਾਨ ਕ੍ਰਿਸ਼ਨ ਨੇ ਕਿਹਾ ਹੈ, ਹੇ ਦੇਵੀ ਰੁਕਮਣੀ, ਤੂੰ ਇਸ ਕਹਾਣੀ ਨੂੰ ਧਿਆਨ ਨਾਲ ਸੁਣ। ਜੋ ਵੀ ਮਨੁੱਖ ਇਸ ਕਹਾਣੀ ਦਾ ਸਿਮਰਨ ਕਰਦਾ ਹੈ, ਉਸ ਦੇ ਸੈਂਕੜੇ ਪਾਪ ਨਸ਼ਟ ਹੋ ਜਾਂਦੇ ਹਨ ਅਤੇ ਗਰੀਬੀ ਦਾ ਨਾਸ ਬਿਲਕੁਲ ਹੋ ਜਾਂਦਾ ਹੈ। ਤਦ ਦੇਵੀ ਰੁਕਮਣੀ ਨੇ ਕਿਹਾ, ਹੇ ਪ੍ਰਭੂ, ਮੈਂ ਇਸ ਕਹਾਣੀ ਨੂੰ ਪੂਰੇ ਧਿਆਨ ਨਾਲ ਸੁਣਾਂਗੀ, ਕਿਰਪਾ ਕਰਕੇ ਮੈਨੂੰ ਕਹਾਣੀ ਸੁਣਾਓ। ਭਗਵਾਨ ਸ੍ਰੀ ਕ੍ਰਿਸ਼ਨ ਨੇ ਕਿਹਾ, ਹੇ ਦੇਵੀ, ਪੁਰਾਣੇ ਸਮੇਂ ਦੀ ਗੱਲ ਹੈ। ਮੱਧ ਦੇਸ਼ ਵਿੱਚ ਇੱਕ ਬਹੁਤ ਸੁੰਦਰ ਨਗਰੀ ਸੀ। ਉਸ ਨਗਰੀ ਵਿੱਚ ਗੋਪਾਲ ਨਾਮ ਦਾ ਇੱਕ ਵੈਸ਼ਯ ਆਦਮੀ ਆਪਣੀ ਸੁਮਿੱਤਰਤਾ ਪਤਨੀ ਨਾਲ ਰਹਿੰਦਾ ਸੀ। ਗੋਪਾਲ ਭਗਵਾਨ ਵਿਸ਼ਨੂੰ ਦਾ ਭਗਤ ਸੀ ਅਤੇ ਉਹ ਨਿਤ ਪ੍ਰਤੀ ਭਗਵਾਨ ਵਿਸ਼ਨੂੰ ਦੀ ਪੂਜਾ ਕਰਦਾ ਸੀ। ਗੋਪਾਲ ਦੀ ਪਤਨੀ ਸੁਮਿਤਰਾ ਵੀ ਘਰ ਦੇ ਕੰਮਾਂ ਵਿੱਚ ਨਿਪੁੰਨ ਸੀ। ਘਰ ਵਿੱਚ ਧਨ ਲਾਭ ਦੀ ਕੋਈ ਕਮੀ ਨਹੀਂ ਸੀ। ਭਗਵਾਨ ਦੀ ਕਿਰਪਾ ਨਾਲ ਉਸ ਕੋਲ ਸਭ ਕੁਝ ਸੀ। ਇਸ ਤਰ੍ਹਾਂ ਕਈ ਦਿਨ ਬੀਤਣ ਤੋਂ ਬਾਅਦ ਗੋਪਾਲ ਦੀ ਪਤਨੀ ਸੁਮਿਤਰਾ ਨੇ ਆਪਣੇ ਵਿਹੜੇ ਵਿੱਚ ਕੁਝ ਰੁੱਖ ਲਗਾਏ ਅਤੇ ਰੋਜ਼ ਉਹਨਾਂ ਨੂੰ ਪਾਣੀ ਦੇ ਕੇ ਉਹਨਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸੁਮਿਤਰਾ ਨੂੰ ਰੁੱਖ ਲਗਾਉਣ ਦਾ ਗਿਆਨ ਨਹੀਂ ਸੀ। ਉਸ ਨੇ ਜੋ ਰੁੱਖ ਉਸ ਨੂੰ ਪਸੰਦ ਆਏ, ਉਹੀ ਲਗਾ ਦਿੱਤੇ। ਉਸ ਨੇ ਅਜਿਹੇ ਰੁੱਖ ਲਗਾਏ ਜੋ ਅਸ਼ੁਭ ਸਨ। ਇਸ ਕਾਰਨ ਗੋਪਾਲ ਦੇ ਵਪਾਰ ਵਿੱਚ ਬਹੁਤ ਨੁਕਸਾਨ ਹੋਣ ਲੱਗਾ। ਘਰ ਵਿੱਚ ਰੋਜ਼ਾਨਾ ਝਗੜੇ ਹੋਣ ਲੱਗੇ। ਪਤੀ ਪਤਨੀ ਵਿੱਚ ਅਕਸਰ ਵਿਵਾਦ ਹੋਣ ਲੱਗੇ। ਉਹਨਾਂ ਦੋਹਾਂ ਦੇ ਜੀਵਨ ਵਿੱਚ ਕਈ ਮੁਸ਼ਕਲਾਂ ਆਉਣ ਲੱਗੀਆਂ ਤੇ ਹੌਲੀ-ਹੌਲੀ ਗੋਪਾਲ ਦਾ ਸਾਰਾ ਵਪਾਰ ਡੁੱਬ ਗਿਆ ਅਤੇ ਉਸ ਦਾ ਸਾਰਾ ਧਨ ਵੀ ਨਸ਼ਟ ਹੋ ਗਿਆ। ਹੁਣ ਗੋਪਾਲ ਕੋਲ ਅਨਾਜ ਖਰੀਦਣ ਲਈ ਪੈਸੇ ਵੀ ਨਹੀਂ ਸਨ। ਉਹ ਭੁੱਖੇ ਰਹਿਣ ਲੱਗੇ, ਜਿਸ ਕਾਰਨ ਗੁੱਸੇ ਵਿੱਚ ਆ ਕੇ ਉਸ ਦੀ ਪਤਨੀ ਵੀ ਗੁੱਸਾ ਕਰਨ ਲੱਗੀ। ਉਹ ਆਪਣੇ ਪਤੀ ਨੂੰ ਕੋਈ ਕੰਮ ਕਰਨ ਲਈ ਕਹਿੰਦੀ। ਫਿਰ ਗੋਪਾਲ ਨੇ ਪਿੰਡ ਵਿੱਚ ਕੰਮ ਦੀ ਭਾਲ ਵਿੱਚ ਘੁੰਮਣਾ ਸ਼ੁਰੂ ਕੀਤਾ, ਪਰ ਉਸ ਨੂੰ ਕਿਤੇ ਵੀ ਕੰਮ ਨਾ ਮਿਲਿਆ। ਉਸ ਨੇ ਆਪਣੀ ਪਤਨੀ ਨੂੰ ਕਿਹਾ, ਹੇ ਪ੍ਰੀਤਮੇ, ਮੈਨੂੰ ਕੋਈ ਵੀ ਕੰਮ ਨਹੀਂ ਦੇ ਰਿਹਾ, ਹੁਣ ਮੈਂ ਕਿੱਥੇ ਕੰਮ ਲੱਭਣ ਜਾਵਾਂ? ਦੋਵੇਂ ਪੂਰੀ ਤਰ੍ਹਾਂ ਨਿਰਾਸ਼ ਹੋ ਗਏ। ਉਹਨਾਂ ਕੋਲ ਕੋਈ ਉਦਯੋਗ ਕਰਨ ਲਈ ਕੁਝ ਵੀ ਨਹੀਂ ਸੀ। ਗੋਪਾਲ ਨੇ ਆਪਣੀ ਪਤਨੀ ਦੇ ਸਾਰੇ ਗਹਿਣੇ ਵੀ ਵੇਚ ਦਿੱਤੇ ਸਨ ਅਤੇ ਜੋ ਧਨ ਮਿਲਿਆ ਉਸ ਨਾਲ ਪੇਟ ਭਰ ਲਿਆ। ਇਸ ਤਰ੍ਹਾਂ ਅਸ਼ੁਭ ਰੁੱਖ ਲਗਾਉਣ ਕਾਰਨ ਦੋਵਾਂ ਦੇ ਜੀਵਨ ਵਿੱਚ ਭਾਰੀ ਗਰੀਬੀ ਅਤੇ ਸੰਕਟ ਆਉਣ ਲੱਗੇ, ਪਰ ਉਹ ਇਸ ਗੱਲ ਨੂੰ ਨਹੀਂ ਜਾਣਦੇ ਸਨ। ਭਗਵਾਨ ਵਿਸ਼ਨੂੰ ਅਤੇ ਦੇਵੀ ਲਕਸ਼ਮੀ ਬੈਕੁੰਠ ਲੋਕਾਂ ਤੋਂ ਆਪਣੇ ਭਗਤਾਂ ਦੀ ਇਸ ਦੁਰਦਸ਼ਾ ਨੂੰ ਦੇਖ ਰਹੇ ਸਨ।
ਤਦ ਦੇਵੀ ਲਕਸ਼ਮੀ ਨੇ ਭਗਵਾਨ ਵਿਸ਼ਨੂੰ ਨੂੰ ਕਿਹਾ, ਹੇ ਪ੍ਰਭੂ, ਕੀ ਤੁਸੀਂ ਆਪਣੇ ਭਗਤਾਂ ਦੀ ਸਹਾਇਤਾ ਨਹੀਂ ਕਰੋਗੇ? ਗੋਪਾਲ ਤੁਹਾਡਾ ਵੱਡਾ ਭਗਤ ਹੈ। ਉਹ ਨਿਤ ਤੁਹਾਡੀ ਪੂਜਾ ਆਰਾਧਨਾ ਕਰਦਾ ਹੈ। ਤਦ ਭਗਵਾਨ ਵਿਸ਼ਨੂੰ ਨੇ ਕਿਹਾ, ਹੇ ਦੇਵੀ, ਮੈਂ ਜ਼ਰੂਰ ਹੀ ਗੋਪਾਲ ਦੀ ਸਹਾਇਤਾ ਕਰਾਂਗਾ, ਪਰ ਪਹਿਲਾਂ ਮੈਨੂੰ ਉਸ ਦੀ ਪ੍ਰੀਖਿਆ ਲੈਣੀ ਹੋਵੇਗੀ। ਇਸ ਲਈ ਮੈਂ ਖੁਦ ਉਸ ਦੇ ਘਰ ਜਾ ਕੇ ਉਸ ਦੀ ਪ੍ਰੀਖਿਆ ਲਵਾਂਗਾ। ਭਗਵਾਨ ਵਿਸ਼ਨੂੰ ਨੇ ਸਾਧੂ ਦਾ ਵੇਸ ਧਾਰਨ ਕੀਤਾ ਅਤੇ ਪ੍ਰਿਥਵੀ ਲੋਕ ਤੇ ਪ੍ਰਗਟ ਹੋਏ। ਸਾਧੂ ਰੂਪੀ ਭਗਵਾਨ ਵਿਸ਼ਨੂੰ ਗੋਪਾਲ ਦੇ ਦਰਵਾਜ਼ੇ ਤੇ ਗਏ ਅਤੇ ਭੀਖ ਮੰਗਣ ਲੱਗੇ। ਤਦ ਦਰਵਾਜ਼ੇ ਤੇ ਆਏ ਸਾਧੂ ਨੂੰ ਦੇਖ ਕੇ ਗੋਪਾਲ ਨੇ ਉਹਨਾਂ ਨੂੰ ਪ੍ਰਣਾਮ ਕੀਤਾ ਅਤੇ ਕਿਹਾ, ਹੇ ਸਾਧੂ ਮਹਾਰਾਜ, ਸਵਾਗਤ ਹੈ। ਇਸ ਗਰੀਬ ਦੇ ਘਰ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡੀ ਕਿਵੇਂ ਸਹਾਇਤਾ ਕਰ ਸਕਦਾ ਹਾਂ? ਸਾਧੂ ਰੂਪੀ ਭਗਵਾਨ ਵਿਸ਼ਨੂੰ ਨੇ ਕਿਹਾ, ਹੇ ਮਹਿਤੋ, ਮੈਂ ਤੀਰਥ ਯਾਤਰਾ ਤੇ ਨਿਕਲਿਆ ਹਾਂ। ਵਿਸ਼ਰਾਮ ਕਰਨ ਲਈ ਕੋਈ ਥਾਂ ਲੱਭ ਰਿਹਾ। ਜੇਕਰ ਤੁਹਾਨੂੰ ਕੋਈ ਤਕਲੀਫ ਨਾ ਹੋਵੇ ਤਾਂ ਮੈਨੂੰ ਆਪਣੇ ਘਰ ਵਿੱਚ ਥਾਂ ਦੇ ਦਿਓ। ਮੈਂ ਕਈ ਦਿਨਾਂ ਤੋਂ ਭੁੱਖਾ ਹਾਂ। ਜੇਕਰ ਕੁਝ ਭੋਜਨ ਮਿਲ ਜਾਵੇ ਤਾਂ ਵੱਡੀ ਕਿਰਪਾ ਹੋਵੇਗੀ। ਸਾਧੂ ਮਹਾਰਾਜ ਦੇ ਅਜਿਹੇ ਸ਼ਬਦ ਸੁਣ ਕੇ ਗੋਪਾਲ ਨੇ ਕਿਹਾ, ਹੇ ਸਾਧੂ ਮਹਾਤਮਾ, ਤੁਸੀਂ ਜ਼ਰੂਰ ਕੋਈ ਪੁੰਨ ਆਤਮਾ ਜਾਪਦੇ ਹੋ। ਤੁਹਾਡੇ ਮੁਖ ਤੇ ਬਹੁਤ ਤੇਜ ਹੈ। ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਣਾ ਮੇਰੇ ਲਈ ਸੁਭਾਗ ਹੈ। ਤੁਹਾਡੀ ਸੇਵਾ ਕਰਕੇ ਮੈਨੂੰ ਬਹੁਤ ਆਨੰਦ ਮਿਲੇਗਾ। ਕਿਰਪਾ ਕਰਕੇ ਘਰ ਦੇ ਅੰਦਰ ਆਓ। ਫਿਰ ਸਾਧੂ ਮਹਾਰਾਜ ਅਤੇ ਗੋਪਾਲ ਘਰ ਦੇ ਅੰਦਰ ਗਏ ਅਤੇ ਵਿਸ਼ਰਾਮ ਕਰਨ ਲੱਗੇ। ਗੋਪਾਲ ਨੇ ਸਾਧੂ ਮਹਾਰਾਜ ਦੀ ਬਹੁਤ ਸੇਵਾ ਕੀਤੀ, ਪਰ ਉਸ ਕੋਲ ਅੰਨ ਦਾ ਇੱਕ ਦਾਣਾ ਵੀ ਨਹੀਂ ਸੀ। ਉਸ ਨੇ ਆਪਣੀ ਪਤਨੀ ਨੂੰ ਕਿਹਾ, ਹੇ ਪ੍ਰੀਤਮੇ, ਘਰ ਤੇ ਆਏ ਸਾਧੂ ਮਹਾਤਮਾ ਬਹੁਤ ਪੁੰਨਵਾਨ ਹੁੰਦੇ ਹਨ। ਸਾਨੂੰ ਉਹਨਾਂ ਦੇ ਲਈ ਭੋਜਨ ਲਈ ਕੁਝ ਉਪਾਅ ਕਰਨਾ ਚਾਹੀਦਾ ਹੈ। ਮੈਂ ਪਿੰਡ ਵਿੱਚ ਜਾ ਕੇ ਕਿਸੇ ਤੋਂ ਥੋੜ੍ਹਾ ਜਿਹਾ ਧਨ ਮੰਗ ਕੇ ਲਿਆਉਂਦਾ ਹਾਂ। ਇਹ ਕਹਿ ਕੇ ਗੋਪਾਲ ਪਿੰਡ ਵਿੱਚ ਇੱਕ ਸੇਠ ਦੇ ਘਰ ਗਿਆ ਅਤੇ ਉਸ ਸੇਠ ਤੋਂ ਥੋੜ੍ਹਾ ਜਿਹਾ ਧਨ ਮੰਗਣ ਦੀ ਬੇਨਤੀ ਕੀਤੀ। ਪਰ ਸੇਠ ਨੇ ਗੋਪਾਲ ਨੂੰ ਧਨ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ, ਤੇਰੇ ਕੋਲ ਤਾਂ ਫੁੱਟੀ ਕੌੜੀ ਵੀ ਨਹੀਂ, ਤੂੰ ਮੇਰਾ ਧਨ ਕਿਵੇਂ ਵਾਪਸ ਕਰੇਂਗਾ? ਤਦ ਗੋਪਾਲ ਨੇ ਕਿਹਾ, ਹੇ ਸੇਠ, ਕਿਰਪਾ ਕਰਕੇ ਮੈਨੂੰ ਥੋੜ੍ਹਾ ਜਿਹਾ ਧਨ ਦੇ ਦਿਓ, ਮੈਂ ਜਲਦੀ ਹੀ ਤੈਨੂੰ ਵਾਪਸ ਕਰ ਦੇਵਾਂਗਾ। ਜੇਕਰ ਮੈਂ ਧਨ ਵਾਪਸ ਨਾ ਕਰ ਸਕਿਆ ਤਾਂ ਤੂੰ ਮੇਰਾ ਘਰ ਲੈ ਲਈਂ। ਗੋਪਾਲ ਦੀ ਗੱਲ ਸੁਣ ਕੇ ਸੇਠ ਨੂੰ ਉਸ ਤੇ ਥੋੜ੍ਹੀ ਦਇਆ ਆਈ ਅਤੇ ਉਸ ਨੇ ਉਸ ਨੂੰ ਧਨ ਦਿੰਦੇ ਹੋਏ ਕਿਹਾ, ਹੇ ਵੈਸੂ, ਜੇਕਰ ਤੂੰ ਧਨ ਨਾ ਵਾਪਸ ਕੀਤਾ ਤਾਂ ਤੂੰ ਖੁਦ ਹੀ ਮੇਰਾ ਆਪਣਾ ਘਰ ਸੌਂਪ ਦੇਵੀਂ। ਗੋਪਾਲ ਨੇ ਕਿਹਾ, ਹੇ ਸੇਠ, ਮੈਂ ਵਚਨ ਦਿੰਦਾ ਹਾਂ, ਜੇਕਰ ਮੈਂ ਧਨ ਵਾਪਸ ਨਾ ਕਰ ਸਕਿਆ ਤਾਂ ਮੈਂ ਤੁਹਾਨੂੰ ਆਪਣਾ ਘਰ ਸੌਂਪ ਦੇਵਾਂਗਾ। ਗੋਪਾਲ ਨੇ ਸੇਠ ਤੋਂ ਧਨ ਲੈ ਕੇ ਬਾਜ਼ਾਰ ਵਿੱਚੋਂ ਦੁੱਧ, ਚੌਲ, ਸਬਜ਼ੀਆਂ, ਆਟਾ, ਖੰਡ ਆਦਿ ਖਰੀਦ ਲਏ ਅਤੇ ਵਾਪਸ ਘਰ ਆ ਗਿਆ। ਫਿਰ ਉਸਨੇ ਆਪਣੀ ਪਤਨੀ ਨੂੰ ਕਿਹਾ, ਹੇ ਪ੍ਰੀਤਮੇ, ਤੂੰ ਸਾਧੂ ਮਹਾਤਮਾ ਲਈ ਭੋਜਨ ਬਣਾ। ਸੁਮਿਤਰਾ ਨੇ ਭੋਜਨ ਬਣਾਇਆ ਤੇ ਸਾਧੂ ਮਹਾਤਮਾ ਨੂੰ ਪਰੋਸ ਦਿੱਤਾ। ਗੋਪਾਲ ਦੀ ਭਗਤੀ ਅਤੇ ਨਿਸ਼ਠਾ ਨੂੰ ਦੇਖ ਕੇ ਸਾਧੂ ਮਹਾਰਾਜ ਬਹੁਤ ਪ੍ਰਸੰਨ ਹੋਏ। ਭੋਜਨ ਤੋਂ ਬਾਅਦ ਜਾਣ ਸਮੇਂ ਸਾਧੂ ਨੇ ਗੋਪਾਲ ਨੂੰ ਕਿਹਾ, ਹੇ ਵੈਸੀ, ਮੈਂ ਤੇਰੀ ਭਗਤੀ ਅਤੇ ਸਤਿਕਾਰ ਤੋਂ ਬਹੁਤ ਪ੍ਰਸੰਨ ਹਾਂ। ਤੇਰੀ ਜੋ ਵੀ ਇੱਛਾ ਹੈ ਮੈਨੂੰ ਦੱਸ, ਮੈਂ ਜ਼ਰੂਰ ਪੂਰੀ ਕਰਾਂਗਾ। ਗੋਪਾਲ ਨੇ ਕਿਹਾ, ਹੇ ਮਹਾਤਮਾ, ਤੁਹਾਡਾ ਸੀਸ ਹੀ ਸਾਡੇ ਲਈ ਸਭ ਕੁਝ ਹੈ, ਪਰ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਹਾਂ ਕਿ ਕਿਹੜਾ ਪਾਪ ਕਰਨ ਨਾਲ ਮੈਨੂੰ ਗਰੀਬੀ ਦਾ ਦੁੱਖ ਸਹਿਣਾ ਪੈ ਰਿਹਾ ਹੈ। ਅਸੀਂ ਤਾਂ ਭਗਵਾਨ ਵਿਸ਼ਨੂੰ ਦੀ ਭਗਤੀ ਕੀਤੀ ਹੈ, ਫਿਰ ਸਾਡੇ ਜੀਵਨ ਵਿੱਚ ਗਰੀਬੀ ਕਿਉਂ ਆਈ? ਇਸ ਦਾ ਕਾਰਨ ਕੀ ਹੈ ਅਤੇ ਇਸ ਗਰੀਬੀ ਨੂੰ ਦੂਰ ਕਰਨ ਲਈ ਮੈਨੂੰ ਕੀ ਕੀ ਉਪਾਅ ਕਰਨੇ ਚਾਹੀਦੇ ਹਨ? ਸਾਧੂ ਮਹਾਤਮਾ ਨੇ ਕਿਹਾ, ਹੇ ਵੈਸੂ, ਜਦੋਂ ਮੈਂ ਤੇਰੇ ਦਰਵਾਜ਼ੇ ਤੇ ਆਇਆ ਸੀ ਤਦ ਹੀ ਮੈਂ ਜਾਣ ਗਿਆ ਸੀ ਕਿ ਤੇਰੇ ਜੀਵਨ ਵਿੱਚ ਭਾਰੀ ਗਰੀਬੀ ਅਤੇ ਸੰਕਟ ਆਏ ਹੋਏ ਹਨ, ਕਿਉਂਕਿ ਤੇਰੇ ਘਰ ਦੇ ਸਾਹਮਣੇ ਜੋ ਰੁੱਖ ਹਨ ਉਹ ਤੇਰੀ ਗਰੀਬੀ ਦਾ ਕਾਰਨ ਹਨ। ਇਸ ਲਈ ਤੂੰ ਇਹਨਾਂ ਰੁੱਖਾਂ ਨੂੰ ਹਟਾ ਕੇ ਉਹਨਾਂ ਦੀ ਥਾਂ ਤੇ ਸ਼ੁਭ ਪੌਦਿਆਂ ਦਾ ਰੋਪਣ ਕਰ। ਤੇਰੀ ਪਤਨੀ ਨੇ ਤੇਰੇ ਘਰ ਦੇ ਸਾਹਮਣੇ ਜੋ ਰੁੱਖ ਲਗਾਏ ਹਨ ਉਹ ਅਸ਼ੁਭ ਹਨ, ਉਹਨਾਂ ਕਾਰਨ ਹੀ ਤੇਰੀ ਇਹ ਦੁਰਦਸ਼ਾ ਹੋਈ ਹੈ। ਗੋਪਾਲ ਨੇ ਕਿਹਾ, ਹੇ ਮਹਾਤਮਾ, ਕਿਰਪਾ ਕਰਕੇ ਮੈਨੂੰ ਦੱਸੋ ਕਿ ਘਰ ਦੇ ਸਾਹਮਣੇ ਕਿਹੜੇ ਰੁੱਖ ਲਗਾਉਣੇ ਚਾਹੀਦੇ ਹਨ ਜਿਨ੍ਹਾਂ ਨਾਲ ਘਰ ਵਿੱਚ ਸੁੱਖ ਸਮਰਿੱਧੀ ਹੋਵੇ ਅਤੇ ਕਿਹੜੇ ਰੁੱਖ ਨਹੀਂ ਲਗਾਉਣੇ ਚਾਹੀਦੇ। ਕਿਰਪਾ ਕਰਕੇ ਮੈਨੂੰ ਵਿਸਤਾਰ ਨਾਲ ਸਮਝਾਓ, ਮੈਂ ਤੁਹਾਡਾ ਬਹੁਤ ਧੰਨਵਾਦੀ ਹੋਵਾਂਗਾ। ਸਾਧੂ ਮਹਾਤਮਾ ਨੇ ਕਿਹਾ, ਹੇ ਵੈਸੂ, ਠੀਕ ਹੈ। ਹੁਣ ਮੈਂ ਤੈਨੂੰ ਉਹਨਾਂ ਸ਼ੁਭ ਰੁੱਖਾਂ ਬਾਰੇ ਦੱਸਦਾ ਹਾਂ ਜਿਨ੍ਹਾਂ ਨੂੰ ਘਰ ਦੇ ਨੇੜੇ ਲਗਾਉਣ ਨਾਲ ਸ਼ੁਭ ਫਲ ਮਿਲਦੇ ਹਨ। ਇਸ ਲਈ ਤੂੰ ਧਿਆਨ ਨਾਲ ਸੁਣ। ਹੇ ਵੈਸੂ ਗੋਪਾਲ, ਕਿਸੇ ਜਲਾਲੈ ਦੇ ਨੇੜੇ ਪੀਪਲ ਦਾ ਰੁੱਖ ਲਗਾਓ।
ਪੀਪਲ ਦਾ ਰੁੱਖ ਲਗਾਉਣ ਨਾਲ ਜੋ ਫਲ ਮਿਲਦਾ ਹੈ, ਉਹ ਸੈਂਕੜੇ ਜੱਗ ਦੇ ਬਰਾਬਰ ਹੁੰਦਾ ਹੈ। ਜਦੋਂ ਪੀਪਲ ਦੇ ਪੱਤੇ ਉਸ ਜਲਾਸ਼ੇ ਵਿੱਚ ਡਿੱਗਦੇ ਹਨ, ਤਾਂ ਉਹ ਪਿੰਡ ਵਾਂਗ ਪਿੱਤਰਾਂ ਨੂੰ ਤ੍ਰਿਪਤ ਕਰਦੇ ਹਨ। ਇਸ ਨਾਲ ਸਾਰੇ ਪਿੱਤਰ ਦੋਸ਼ ਖਤਮ ਹੋ ਜਾਂਦੇ ਹਨ। ਜੋ ਮਨੁੱਖ ਨਿਤ ਇਸ਼ਨਾਨ ਕਰਕੇ ਪੀਪਲ ਨੂੰ ਛੂੰਹਦਾ ਹੈ, ਉਹ ਸਾਰੇ ਪਾਪਾਂ ਤੋਂ ਮੁਕਤ ਹੋ ਜਾਂਦਾ ਹੈ ਅਤੇ ਕਦੀ ਹਾਰ ਨਹੀਂ ਮੰਨਦਾ। ਪੀਪਲ ਨੂੰ ਛੂਹਣ ਨਾਲ ਲਕਸ਼ਮੀ ਦੀ ਪ੍ਰਾਪਤੀ ਹੁੰਦੀ ਹੈ ਅਤੇ ਉਸ ਦੀ ਪਰਿਕਰਮਾ ਕਰਨ ਨਾਲ ਉਮਰ ਵਿੱਚ ਵਾਧਾ ਹੁੰਦਾ ਹੈ। ਪੀਪਲ ਦੀ ਜੜ੍ਹ ਵਿੱਚ ਸ੍ਰੀ ਵੈਸ਼ਨੂੰ, ਤਣੇ ਵਿੱਚ ਸ਼ਿਵਜੀ ਅਤੇ ਅਗਲੇ ਹਿੱਸੇ ਵਿੱਚ ਬ੍ਰਹਮਾ ਜੀ ਵਸਦੇ ਹਨ। ਅਮਾਵਸਿਆ ਦੇ ਦਿਨ ਪੀਪਲ ਨੂੰ ਪ੍ਰਣਾਮ ਕਰਨ ਨਾਲ ਜੋ ਫਲ ਮਿਲਦਾ ਹੈ, ਉਹ 1000 ਗਊਆਂ ਦੇ ਦਾਨ ਦੇ ਬਰਾਬਰ ਹੁੰਦਾ ਹੈ। ਇਸ ਸੰਸਾਰ ਵਿੱਚ ਪੀਪਲ ਵਰਗਾ ਕੋਈ ਰੁੱਖ ਨਹੀਂ ਹੈ। ਸਾਖਸ਼ਾਤ ਸ੍ਰੀ ਹਰੀਚੰਦ ਰੁੱਖ ਦੇ ਰੂਪ ਵਿੱਚ ਪ੍ਰਿਥਵੀ ਤੇ ਵਿਰਾਜਮਾਨ ਹਨ। ਪੀਪਲ ਦੇ ਰੁੱਖ ਨੂੰ ਸੱਟ ਮਾਰਨ ਜਾਂ ਉਸ ਦੀ ਟਾਹਣੀ ਤੋੜਨਾ ਮਹਾਪਾਪ ਮੰਨਿਆ ਜਾਂਦਾ ਹੈ। ਅਜਿਹਾ ਮਨੁੱਖ ਨਰਕ ਵਿੱਚ ਰਹਿੰਦਾ ਹੈ ਅਤੇ ਜੋ ਪੀਪਲ ਨੂੰ ਜੜ੍ਹੋਂ ਕੱਟਦਾ ਹੈ, ਉਸ ਦਾ ਕਦੇ ਵੀ ਨਰਕ ਤੋਂ ਉਧਾਰ ਨਹੀਂ ਹੁੰਦਾ। ਹੇ ਵੈਸੇ, ਹੁਣ ਮੈਂ ਤੈਨੂੰ ਦੂਜੇ ਰੁੱਖ ਬਾਰੇ ਦੱਸਦਾ ਹਾਂ। ਆਂਵਲੇ ਦਾ ਫਲ ਸਾਰੇ ਲੋਕਾਂ ਵਿੱਚ ਪ੍ਰਸਿੱਧ ਅਤੇ ਪਰਮ ਪਵਿੱਤਰ ਹੈ। ਆਂਵਲੇ ਨੂੰ ਲਗਾਉਣ ਨਾਲ ਨਾਰੀ ਅਤੇ ਪੁਰਸ਼ ਜਨਮ ਮਰਨ ਦੇ ਬੰਧਨ ਤੋਂ ਮੁਕਤ ਹੋ ਜਾਂਦੇ ਹਨ। ਇਹ ਪਵਿੱਤਰ ਫਲ ਭਗਵਾਨ ਵਿਸ਼ਨੂੰ ਨੂੰ ਬਹੁਤ ਪ੍ਰਸੰਨ ਕਰਨ ਵਾਲਾ ਅਤੇ ਸ਼ੁਭ ਮੰਨਿਆ ਜਾਂਦਾ ਹੈ। ਇਸ ਨੂੰ ਖਾਣ ਨਾਲ ਸਾਰੇ ਪਾਪਾਂ ਤੋਂ ਮੁਕਤੀ ਮਿਲਦੀ ਹੈ। ਆਂਵਲਾ ਖਾਣ ਨਾਲ ਉਮਰ ਵੱਧਦੀ ਹੈ। ਇਸ ਦਾ ਪਾਣੀ ਪੀਣ ਨਾਲ ਰੋਗਾਂ ਦਾ ਨਾਸ਼ ਹੁੰਦਾ ਹੈ ਅਤੇ ਆਂਵਲੇ ਨੂੰ ਪਾਣੀ ਵਿੱਚ ਮਿਲਾ ਕੇ ਇਸ਼ਨਾਨ ਕਰਨ ਨਾਲ ਗਰੀਬੀ ਦੂਰ ਹੁੰਦੀ ਹੈ ਅਤੇ ਸਾਰੇ ਪ੍ਰਕਾਰ ਦੇ ਐਸ਼ਵਰਿਆ ਪ੍ਰਾਪਤ ਹੁੰਦੇ ਹਨ। ਜਿਸ ਘਰ ਵਿੱਚ ਆਂਵਲਾ ਸਦਾ ਮੌਜੂਦ ਰਹਿੰਦਾ ਹੈ, ਉਸ ਘਰ ਵਿੱਚ ਕਦੇ ਭੂਤ ਪ੍ਰੇਤ ਅਤੇ ਰਾਖਸ਼ ਨਹੀਂ ਆਉਂਦੇ। ਇਕਾਦਸ਼ੀ ਦੇ ਦਿਨ ਆਂਵਲੇ ਦੀ ਪੂਜਾ ਕਰਨ ਨਾਲ ਸੰਸਾਰ ਦੇ ਸਾਰੇ ਤੀਰਥਾਂ ਨਾਲੋਂ ਵਧੇਰੇ ਫਲ ਮਿਲਦਾ ਹੈ। ਜਿਸ ਵਿਅਕਤੀ ਦੇ ਘਰ ਦੇ ਸਾਹਮਣੇ ਆਂਵਲੇ ਦਾ ਰੁੱਖ ਹੁੰਦਾ ਹੈ, ਉੱਥੇ ਸ਼ਾਂਤਮਈ ਲਕਸ਼ਮੀ ਨਾਰਾਇਣ ਵਸਦੇ ਹਨ। ਤੀਜਾ, ਅਸ਼ੋਕ ਦਾ ਰੁੱਖ। ਅਸ਼ੋਕ ਦੇ ਰੁੱਖ ਵਿੱਚ ਅਪਸਰਾਵਾਂ ਦਾ ਵਾਸ ਹੁੰਦਾ ਹੈ। ਇਹ ਰੁੱਖ ਸ਼ੋਕ ਦਾ ਨਾਸ਼ ਕਰਨ ਵਾਲਾ ਹੈ ਅਤੇ ਨਿਰਾਸ਼ਾ ਨੂੰ ਖਤਮ ਕਰਨ ਵਾਲਾ ਹੈ। ਇਸ ਰੁੱਖ ਨੂੰ ਘਰ ਦੇ ਨੇੜੇ ਲਗਾਉਣ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਅਸ਼ੋਕ ਦਾ ਰੁੱਖ ਸੀਤਲਤਾ ਅਤੇ ਸੁੰਦਰਤਾ ਪ੍ਰਦਾਨ ਕਰਨ ਵਾਲਾ ਹੈ।
ਜਦੋਂ ਦੇਵੀ ਲਕਸ਼ਮੀ ਨੇ ਸੀਤਾ ਦੇ ਰੂਪ ਵਿੱਚ ਅਵਤਾਰ ਲਿਆ ਸੀ, ਤਾਂ ਰਾਵਣ ਵੱਲੋਂ ਅਗਵਾ ਕਰਨ ਤੋਂ ਬਾਅਦ ਉਸ ਦਾ ਵਾਸ ਅਸ਼ੋਕ ਵਾਟਿਕਾ ਵਿੱਚ ਸੀ। ਅਸ਼ੋਕ ਦੇ ਰੁੱਖ ਨੇ ਮਾਤਾ ਸੀਤਾ ਦੀ ਬਹੁਤ ਸੇਵਾ ਕੀਤੀ ਸੀ। ਇਸ ਲਈ ਮਾਤਾ ਸੀਤਾ ਨੇ ਅਸ਼ੋਕ ਨੂੰ ਇਹ ਵਰਦਾਨ ਦਿੱਤਾ ਕਿ ਜਿੱਥੇ ਵੀ ਇਹ ਰੁੱਖ ਹੋਵੇਗਾ, ਉੱਥੇ ਉਹ ਸਦਾ ਵਾਸ ਕਰਨਗੀਆਂ। ਚੌਥਾ ਹੈ ਪਾਕੜ ਦਾ ਰੁੱਖ। ਹਰ ਮਨੁੱਖ ਨੂੰ ਪਾਕੜ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਇਹ ਰੁੱਖ ਲਗਾਉਣ ਨਾਲ ਜੋ ਫਲ ਮਿਲਦਾ ਹੈ, ਉਹ ਮਹਾਜੱਗ ਦੇ ਬਰਾਬਰ ਹੁੰਦਾ ਹੈ। ਕਲਯੁੱਗ ਵਿੱਚ ਮਨੁੱਖ ਜੱਗ ਨਹੀਂ ਕਰ ਸਕਦੇ, ਇਸ ਲਈ ਉਹਨਾਂ ਨੂੰ ਇੱਕ ਪਾਕੜ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਪੰਜਵਾਂ ਹੈ ਨੀਮ ਦਾ ਰੁੱਖ। ਨੀਮ ਦਾ ਰੁੱਖ ਲਗਾਉਣ ਨਾਲ ਸੂਰਜ ਦੇਵ ਪ੍ਰਸੰਨ ਹੁੰਦੇ ਹਨ। ਨੀਮ ਦਾ ਰੁੱਖ ਉਮਰ ਪ੍ਰਦਾਨ ਕਰਨ ਵਾਲਾ ਮੰਨਿਆ ਜਾਂਦਾ ਹੈ। ਇਸ ਨੂੰ ਘਰ ਦੇ ਨੇੜੇ ਲਗਾਉਣ ਨਾਲ ਕਈ ਤਰ੍ਹਾਂ ਦੇ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ ਅਤੇ ਮਾਤਾ ਲਕਸ਼ਮੀ ਨੂੰ ਨੀਮ ਦੇ ਪੱਤੇ ਬਹੁਤ ਪ੍ਰੀਤਮ ਹੁੰਦੇ ਹਨ। ਇਸ ਲਈ ਉਹ ਨੀਮ ਦੇ ਰੁੱਖ ਦੇ ਨੇੜੇ ਵਾਸ ਕਰਦੀਆਂ ਹਨ। ਘਰ ਦੇ ਸਾਹਮਣੇ ਨੀਮ ਦੇ ਰੁੱਖ ਦਾ ਰੋਪਣ ਕਰਨ ਨਾਲ ਧਨ ਸੰਪਤੀ ਦੀ ਪ੍ਰਾਪਤੀ ਹੁੰਦੀ ਹੈ। ਛੇਵਾਂ ਹੈ ਜਾਮਣ ਦਾ ਰੁੱਖ। ਜੇਕਰ ਕੋਈ ਮਨੁੱਖ ਕੰਨਿਆ ਪ੍ਰਾਪਤੀ ਦੀ ਇੱਛਾ ਰੱਖਦਾ ਹੈ, ਤਾਂ ਉਸ ਨੂੰ ਜਾਮਣ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਜਿਸ ਮਨੁੱਖ ਦੇ ਘਰ ਦੇ ਸਾਹਮਣੇ ਜਾਮਣ ਦਾ ਰੁੱਖ ਹੁੰਦਾ ਹੈ, ਉਸ ਦੇ ਘਰ ਵਿੱਚ ਕੰਨਿਆ ਦਾ ਜਨਮ ਹੁੰਦਾ ਹੈ, ਜੋ ਕੁੱਲ ਦਾ ਮਾਣ ਵਧਾਉਂਦੀ ਹੈ। ਸੱਤਵਾਂ ਹੈ ਬੇਲ ਦਾ ਰੁੱਖ। ਬੇਲ ਦੇ ਰੁੱਖ ਵਿੱਚ ਭਗਵਾਨ ਸ਼ਿਵ ਅਤੇ ਗੁਲਾਬ ਵਿੱਚ ਦੇਵੀ ਪਾਰਵਤੀ ਦਾ ਵਾਸ ਹੁੰਦਾ ਹੈ। ਇਸ ਲਈ ਜੇਕਰ ਬੇਲ ਦੇ ਰੁੱਖ ਦੇ ਨੇੜੇ ਗੁਲਾਬ ਦਾ ਪੌਦਾ ਲਗਾਇਆ ਜਾਵੇ, ਤਾਂ ਸ਼ਿਵ ਪਾਰਵਤੀ ਦਾ ਅਸੀਸ ਪ੍ਰਾਪਤ ਹੁੰਦਾ ਹੈ। ਉਸ ਘਰ ਵਿੱਚ ਕਦੇ ਦੁੱਖ ਅਤੇ ਗਰੀਬੀ ਨਹੀਂ ਆਉਂਦੀ। ਉਸ ਘਰ ਵਿੱਚ ਕਦੇ ਅਕਾਲ ਮੌਤ ਨਹੀਂ ਹੁੰਦੀ ਅਤੇ ਕੋਈ ਨਾਰੀ ਵਿਧਵਾ ਨਹੀਂ ਬਣਦੀ। ਅੱਠਵਾਂ ਹੈ ਨਾਰੀਅਲ ਦਾ ਰੁੱਖ। ਨਾਰੀਅਲ ਦਾ ਰੁੱਖ ਲਗਾਉਣ ਨਾਲ ਪੁਰਸ਼ ਅਨੇਕ ਗੁਣਵਾਨ ਸੰਤਾਨ ਦਾ ਪਿਤਾ ਬਣਦਾ ਹੈ। ਨਾਰੀਅਲ ਕਿਸੇ ਵੀ ਧਾਰਮਿਕ ਅਨੁਸ਼ਠਾਨ ਦਾ ਜ਼ਰੂਰੀ ਅੰਗ ਹੁੰਦਾ ਹੈ। ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਕੁੰਦ ਅਤੇ ਮੋਗਰੇ ਦੇ ਰੁੱਖ ਵਿੱਚ ਗੰਧਰਵ ਵਸਦੇ ਹਨ। ਇਸ ਲਈ ਇਸ ਪੌਦੇ ਨੂੰ ਘਰ ਦੇ ਨੇੜੇ ਲਗਾਉਣ ਨਾਲ ਕੰਮਾਂ ਵਿੱਚ ਸਫਲਤਾ ਅਤੇ ਸ਼ੁੱਧ ਫਲ ਪ੍ਰਾਪਤ ਹੁੰਦੇ ਹਨ।
ਖਾਸ ਕਰ ਕਲਾ ਦੇ ਖੇਤਰ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਇਹ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਹੈ। ਜੇਕਰ ਕਿਸੇ ਮਨੁੱਖ ਨੂੰ ਚੋਰਾਂ ਅਤੇ ਲੁਟੇਰਿਆਂ ਦਾ ਡਰ ਸਤਾਉਂਦਾ ਹੈ, ਤਾਂ ਉਸ ਨੂੰ ਆਪਣੇ ਘਰ ਦੇ ਨੇੜੇ ਕੀਕਰ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਇਹ ਰੁੱਖ ਚੋਰਾਂ ਅਤੇ ਲੁਟੇਰਿਆਂ ਨੂੰ ਡਰਾਉਂਦਾ ਹੈ ਤੇ ਘਰ ਦੀ ਰਾਖੀ ਕਰਦਾ ਹੈ। ਹਲਕੇ ਰੁੱਖ ਪੁੰਨ ਅਤੇ ਲਕਸ਼ਮੀ ਪ੍ਰਦਾਨ ਕਰਦੇ ਹਨ। ਇਹਨਾਂ ਰੁੱਖਾਂ ਦਾ ਰੋਪਣ ਕਰਨ ਨਾਲ ਦੁੱਖ ਅਤੇ ਗਰੀਬੀ ਖਤਮ ਹੋ ਜਾਂਦੀ ਹੈ। ਘਰ ਦੀ ਉੱਤਰ ਦਿਸ਼ਾ ਵਿੱਚ ਪੰਚਕਰਕ ਚੌਂਪਾ ਦੇ ਪੌਦੇ ਲਗਾਉਣ ਨਾਲ ਧਨ ਵਿੱਚ ਵਾਧਾ ਹੁੰਦਾ ਹੈ। ਕੇਲੇ ਦਾ ਰੁੱਖ ਵੀ ਬਹੁਤ ਸ਼ੁਭ ਹੁੰਦਾ ਹੈ ਅਤੇ ਘਰ ਵਿੱਚ ਸੁੱਖ, ਸਮਰਿੱਧੀ ਅਤੇ ਖੁਸ਼ਹਾਲੀ ਲਿਆਉਂਦਾ ਹੈ। ਕੇਲੇ ਦੇ ਰੁੱਖ ਵਿੱਚ ਭਗਵਾਨ ਵਿਸ਼ਨੂੰ ਦਾ ਵਾਸ ਹੁੰਦਾ ਹੈ। ਇਸ ਲਈ ਘਰ ਵਿੱਚ ਕੇਲੇ ਦਾ ਰੁੱਖ ਹੋਣ ਨਾਲ ਧਨ ਦੀ ਕਮੀ ਨਹੀਂ ਹੁੰਦੀ। ਹਾਰ ਸ਼ਿੰਗਾਰ ਦੇ ਪੌਦੇ ਨੂੰ ਪਾਰਜਾਤ ਵੀ ਕਿਹਾ ਜਾਂਦਾ ਹੈ। ਇਸ ਪੌਦੇ ਦੀ ਉਤਪਤੀ ਸਮੁੰਦਰ ਮੰਥਨ ਦੌਰਾਨ ਹੋਈ ਸੀ ਅਤੇ ਦੇਵੀ ਲਕਸ਼ਮੀ ਵੀ ਸਮੁੰਦਰ ਮੰਥਨ ਤੋਂ ਹੀ ਪ੍ਰਗਟ ਹੋਈਆਂ ਸਨ। ਇਸ ਲਈ ਪਾਰਜਾਤ ਦੇ ਪੌਦੇ ਦਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਜੇਕਰ ਇਸ ਪੌਦੇ ਨੂੰ ਘਰ ਦੇ ਨੇੜੇ ਲਗਾਇਆ ਜਾਵੇ ਤਾਂ ਮਾਤਾ ਲਕਸ਼ਮੀ ਦੀ ਵਿਸ਼ੇਸ਼ ਕਿਰਪਾ ਪ੍ਰਾਪਤ ਹੁੰਦੀ ਹੈ। ਘਰ ਦੇ ਵਿਹੜੇ ਵਿੱਚ ਨਾਰੀਅਲ ਦਾ ਰੁੱਖ ਹੋਣ ਨਾਲ ਉਸ ਘਰ ਵਿੱਚ ਸਦਾ ਸ਼ੁੱਧਤਾ ਬਣੀ ਰਹਿੰਦੀ ਹੈ ਅਤੇ ਉਸ ਘਰ ਦੇ ਮੈਂਬਰਾਂ ਦਾ ਸਮਾਜ ਵਿੱਚ ਬਹੁਤ ਮਾਣ ਸਤਿਕਾਰ ਹੁੰਦਾ ਹੈ। ਸੁੰਦਰ ਪਤਨੀ ਦੀ ਇੱਛਾ ਕਰਨ ਵਾਲੇ ਮਨੁੱਖ ਨੂੰ ਅਨਾਰ ਦਾ ਰੁੱਖ ਲਗਾਉਣਾ ਚਾਹੀਦਾ ਹੈ। ਜੋ ਮਨੁੱਖ ਸੁੰਦਰ, ਸੁਸ਼ੀਲ ਅਤੇ ਸੁਭਾਗਵਾਨ ਪਤਨੀ ਦੀ ਕਾਮਨਾ ਕਰਦਾ ਹੈ, ਉਸ ਨੂੰ ਆਪਣੇ ਘਰ ਦੇ ਵਿਹੜੇ ਵਿੱਚ ਜਾਂ ਨੇੜੇ ਅਨਾਰ ਦਾ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। ਅਨਾਰ ਦਾ ਰੁੱਖ ਨਾ ਸਿਰਫ ਸਿਹਤਵਰਧਕ ਫਲ ਪ੍ਰਦਾਨ ਕਰਦਾ ਹੈ, ਸਗੋਂ ਇਸ ਦੀ ਸ਼ੁਭਤਾ ਅਤੇ ਸੁੰਦਰਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਅਨਾਰ ਦਾ ਰੁੱਖ ਆਪਣੇ ਲਾਲ ਫੁੱਲਾਂ ਅਤੇ ਫਲਾਂ ਕਾਰਨ ਸਕਾਰਾਤਮਕ ਊਰਜਾ ਦਾ ਸੰਚਾਰ ਕਰਦਾ ਹੈ। ਇਸ ਰੁੱਖ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਅਤੇ ਇਸ ਦੀ ਮੌਜੂਦਗੀ ਘਰ ਵਿੱਚ ਧਨ, ਸਮਰਿੱਧੀ ਅਤੇ ਪਰਿਵਾਰਕ ਸਦਭਾਵਨਾ ਨੂੰ ਵਧਾਉਂਦੀ ਹੈ। ਅਨਾਰ ਦੇ ਫਲ ਦਾ ਸੇਵਨ ਕਰਨ ਨਾਲ ਸਰੀਰ ਸਿਹਤਮੰਦ ਅਤੇ ਕਾਂਤਮਈ ਹੁੰਦਾ ਹੈ। ਪਲਾਸ ਦਾ ਰੁੱਖ ਬ੍ਰਹਮ ਤੇਜ ਪ੍ਰਦਾਨ ਕਰਦਾ ਹੈ, ਇਸ ਲਈ ਇਸ ਦਾ ਰੋਪਣ ਜ਼ਰੂਰ ਕਰਨਾ ਚਾਹੀਦਾ ਹੈ। ਪਲਾਸ ਨੂੰ ਧਰਮ ਦਾ ਰੁੱਖ ਕਿਹਾ ਜਾਂਦਾ ਹੈ। ਇਸ ਨੂੰ ਭਗਵਾਨ ਬ੍ਰਹਮਾ ਅਤੇ ਅਗਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਦੇ ਲਾਲ ਫੁੱਲ ਊਰਜਾ, ਸ਼ਕਤੀ ਅਤੇ ਉਤਸ਼ਾਹ ਦੇ ਪ੍ਰਤੀਕ ਹਨ। ਪਲਾਸ ਦਾ ਰੁੱਖ ਵਿਅਕਤੀ ਨੂੰ ਅਧਿਆਤਮਕ ਉੱਨਤੀ ਪ੍ਰਦਾਨ ਕਰਦਾ ਹੈ। ਇਹ ਸਾਧਨਾ ਅਤੇ ਤਪੱਸਿਆ ਵਿੱਚ ਸਹਾਇਤਾ ਕਰਦਾ ਹੈ ਅਤੇ ਵਿਅਕਤੀ ਦੇ ਅੰਦਰ ਬ੍ਰਹਮ ਊਰਜਾ ਦਾ ਪ੍ਰਵਾਹ ਵਧਾਉਂਦਾ ਹੈ।
ਪਲਾਸ ਦੀ ਲੱਕੜ ਅਤੇ ਪੱਤੇ ਜੱਗ ਅਤੇ ਪੂਜਾ ਵਿੱਚ ਵਰਤੇ ਜਾਂਦੇ ਹਨ। ਇਹਨਾਂ ਨਾਲ ਬਣੀ ਸੰਵਿਦਾ ਅਗਨੀ ਨੂੰ ਪ੍ਰਫੁੱਲਿਤ ਕਰਦੀ ਹੈ ਅਤੇ ਵਾਤਾਵਰਣ ਨੂੰ ਸ਼ੁੱਧ ਕਰਦੀ ਹੈ। ਵਾਸਤੂ ਸ਼ਾਸਤਰ ਸਪਸ਼ਟ ਰੂਪ ਨਾਲ ਕਹਿੰਦਾ ਹੈ ਕਿ ਘਰ ਦੇ ਅੰਦਰ ਜਾਂ ਵਿਹੜੇ ਵਿੱਚ ਅਜਿਹੇ ਪੌਦੇ ਲਗਾਉਣਾ ਉਚਿਤ ਨਹੀਂ ਜਿਨ੍ਹਾਂ ਵਿੱਚ ਕੰਡੇ ਹੋਣ ਜਾਂ ਜਿਨ੍ਹਾਂ ਦਾ ਸੁਭਾਅ ਕਠੋਰ ਹੋਵੇ। ਕੰਡੇ ਸਿਰਫ ਬਾਹਰੋਂ ਨਹੀਂ ਚੁੱਭਦੇ, ਸਗੋਂ ਘਰ ਦੇ ਵਾਤਾਵਰਣ ਵੀ ਝਗੜੇ ਅਤੇ ਸੰਤੋਸ਼ ਲਿਆਉਂਦੇ ਹਨ। ਇਸ ਲਈ ਕੈਕਟਸ ਅਤੇ ਹੋਰ ਮਰੁਸਥਲੀ ਪੌਦੇ ਘਰ ਵਿੱਚ ਅਸ਼ੁਭ ਮੰਨੇ ਜਾਂਦੇ ਹਨ। ਜੇਕਰ ਤੁਹਾਡੇ ਘਰ ਵਿੱਚ ਅਜਿਹੇ ਪੌਦੇ ਹਨ ਤਾਂ ਹੌਲੀ-ਹੌਲੀ ਉਹਨਾਂ ਦਾ ਅਸਰ ਦਿਖਾਈ ਦੇਣ ਲੱਗੇਗਾ। ਵਪਾਰ ਵਿੱਚ ਅਚਾਨਕ ਰੁਕਾਵਟਾਂ ਆਉਣ ਲੱਗਣਗੀਆਂ। ਪਰਿਵਾਰ ਵਿੱਚ ਛੋਟੀਆਂ-ਛੋਟੀਆਂ ਗੱਲਾਂ ਤੇ ਝਗੜੇ ਵਧਣਗੇ। ਮਨ ਅਸ਼ਾਂਤ ਰਹੇਗਾ। ਘਰ ਵਿੱਚ ਗਰੀਬੀ ਪ੍ਰਵੇਸ਼ ਕਰ ਜਾਵੇਗੀ। ਇਹੀ ਕਾਰਨ ਹੈ ਕਿ ਸ਼ਾਸਤਰਾਂ ਅਤੇ ਵਾਸਤੂ ਸ਼ਾਸਤਰ ਨੇ ਕਿਹਾ ਹੈ ਕਿ ਕੰਡੇਦਾਰ ਪੌਦਿਆਂ ਨੂੰ ਘਰ ਦੇ ਅੰਦਰ ਜਾਂ ਮੁੱਖ ਦੇ ਦਰਵਾਜ਼ੇ ਤੇ ਨਹੀਂ ਲਗਾਉਣਾ ਚਾਹੀਦਾ। ਤਾਂ ਦੋਸਤੋ, ਇਸ ਤਰ੍ਹਾਂ ਦੇ ਰੁੱਖ ਆਪਣੇ ਘਰ ਦੇ ਸਾਹਮਣੇ ਲਗਾਓ ਜੋ ਤੁਹਾਡੇ ਘਰ ਵਿੱਚ ਸੁੱਖ, ਸਮਰਿੱਧੀ ਅਤੇ ਧਨ ਦੌਲਤ ਲਿਆਉਂਦੇ ਹਨ। ਦੋਸਤੋ, ਅੱਜ ਦੇ ਲਈ ਇੰਨਾ ਕੁਝ ਹੀ। ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ।